ਹੋਣਾ ਹੁੰਦਾ ਇੱਕੋ ਜ਼ਿੰਦਗੀ 'ਚ ਵਿਆਹ ਬਈ, ਹੋਣਾ ਹੁੰਦਾ ਇੱਕੋ ਜ਼ਿੰਦਗੀ 'ਚ ਵਿਆਹ ਬਈ, ਇਸ ਦਿਨ ਦਾ ਨੀ।
ਪੰਜਾਬ ਦੇ ਫੇਮਸ ਇਨਫਲੂਐਂਸਰ Gobinda Sardar ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ, ਜੋ ਕਿ ਫੇਮਸ ਨੇ ਸਭ ਤੋਂ ਜ਼ਿਆਦਾ ਪ੍ਰਮੋਸ਼ਨਸ ਕਰਨ ਲਈ। Gobinda Sardar ਨੇ ਅੱਜ ਤੱਕ ਸਭ ਤੋਂ ਜ਼ਿਆਦਾ ਪ੍ਰਮੋਸ਼ਨਸ ਹੀ ਕੀਤੀਆਂ ਨੇ, ਉਹ ਵੀ ਸਟੋਰੀ ਟਾਈਪ ਵੀਡੀਓ ਬਣਾ ਕੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ Gobinda Sardar ਦਾ ਵਿਆਹ ਹੋ ਚੁੱਕਿਆ ਹੈ ਅਤੇ ਅੱਜ ਹੀ Gobinda Sardar ਨੇ ਅਚਾਨਕ ਆਪਣੇ ਵਿਆਹ ਦੀਆਂ ਪੋਸਟਾਂ ਪਾ ਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਲੋਕਾਂ ਨੇ ਯਕੀਨ ਹੀ ਨਹੀਂ ਕੀਤਾ ਕਿ ਸੱਚਮੁੱਚ ਹੀ Gobinda Sardar ਦਾ ਵਿਆਹ ਹੋ ਚੁੱਕਿਆ ਹੈ। ਸਾਰਿਆਂ ਨੂੰ ਇਹੀ ਲੱਗਿਆ ਕਿ ਗੋਬਿੰਦਾ ਸ਼ੇਰਵਾਨੀ ਤੇ ਲਹਿੰਗੇ ਦੀ ਪ੍ਰਮੋਸ਼ਨ ਕਰਦਾ ਪਿਆ ਹੈ। ਹਰ ਇੱਕ ਨੇ Gobinda Sardar ਨੂੰ ਡਰਦੇ ਡਰਦੇ ਹੀ ਵਧਾਈਆਂ ਦਿੱਤੀਆਂ। ਜੇ ਸੱਚੀ ਤੁਹਾਡਾ ਵਿਆਹ ਹੋ ਚੁੱਕਿਆ ਤੇ ਤੁਹਾਨੂੰ ਬਹੁਤ-ਬਹੁਤ ਵਧਾਈਆਂ। ਬਾਕੀ ਤੁਹਾਨੂੰ ਦੱਸ ਦਈਏ ਕਿ ਇਹ ਗੱਲ ਬਿਲਕੁਲ ਸੱਚੀ ਹੈ, ਸੱਚਮੁੱਚ ਹੀ ਗੋਬਿੰਦੇ ਦਾ ਵਿਆਹ ਹੋ ਚੁੱਕਿਆ ਹੈ। ਜਾਂਦੇ ਜਾਂਦੇ Gobinda Sardar ਤੇ ਉਹਨਾਂ ਦੀ ਵਾਈਫ ਨੂੰ ਵਧਾਈਆਂ ਜ਼ਰੂਰ ਦਿਓ। ਬਣੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।
ਹੋ ਖੁਸ਼ ਤਾਂ ਹੋਵੇਂਗੀ ਅੱਜ ਜੱਟੀਏ, ਲੈ ਹੋ ਗਏ ਪੂਰੇ ਚਾਅ ਤੇਰੇ ਜੱਟੀਏ। ਹੋ ਤੇਰੇ ਗੁੱਟ ਦੇ ਕਲੀਰੇ ਸੋਹਣੀਏ।